ਗੁਰੂ ਕੀ ਵਡਾਲੀ ਵਿਖੇ ਇੱਕ ਜਿਮ ਖੋਲ੍ਹਿਆ ਹੈ, ਉਹਦਾ ਕੀ ਨਾਮ ਹੈ ਤੇ ਉਹਦਾ ਕੀ ਮੋਟਿਵ ਕੀ ਹੈਗਾ ਖੋਲ੍ਹਣ ਦਾ ਜਿਮ?
ਉਹ ਸਰਦਾਰ ਗੁਰਲਾਲ ਸਿੰਘ ਗਿੱਲ, ਜਿਨ੍ਹਾਂ ਨੇ ਜਿਮ ਗੁਰੂ ਕੀ ਵਡਾਲੀ ਦੇ ਵਿੱਚ ਖੋਲ੍ਹੀ ਹੈ, ਉਹਨਾਂ ਨੇ ਜਿਮ ਇਸ ਕਰਕੇ ਖੋਲ੍ਹੀ ਹੈ ਕਿ ਨੌਜਵਾਨੀ ਪੀੜ੍ਹੀ ਜਿਹੜੀ ਆ ਬੜੀ ਨਸ਼ਿਆਂ ਦੇ ਵਿੱਚ ਜਾ ਰਹੀ ਸੀ, ਕਿਉਂਕਿ ਜਿੰਮਾਂ ਵਿੱਚ ਵੇਖ ਕੇ ਕਾਫੀ ਨੌਜਵਾਨ ਗੁਰੂ ਕੀ ਵਡਾਲੀ ਦੇ ਹੋਰ ਵੀ ਇਲਾਕੇ ਤੋਂ ਜਿਹੜੇ ਨੇ ਇਸ ਸਰਦਾਰ ਗੁਰਲਾਲ ਸਿੰਘ ਗਿੱਲ ਦੀ ਜਿਮ ਦੇ ਵਿੱਚ ਇੱਥੇ ਆਏ ਨੇ ਤੇ ਉਹ ਕਈ ਇਹੋ ਜਿਹੇ ਲੜਕੇ ਨੇ ਜਿਨ੍ਹਾਂ ਨੇ ਇੱਥੋਂ ਹੀ ਫੁੱਟਬਾਲ ਦੇ ਖਿਡਾਰੀ ਬਣਨਾ ਹੈ, ਇੱਥੋਂ ਹੀ ਕ੍ਰਿਕਟ ਦੇ ਖਿਡਾਰੀ ਬਣਨਾ ਹੈ, ਇੱਥੋਂ ਹੀ ਕਬੱਡੀ ਦੇ ਖਿਡਾਰੀ ਬਣਨਾ ਹੈ।
ਬਾਕੀ ਜਿਹੜਾ ਇਹ ਜਿਮ ਹੈਗਾ ਹੈ, ਇਹਦੇ ਵਿੱਚ ਕਿੰਨੀ ਫੀਸ ਹੈਗੀ ਏ, ਕੀ ਸਹੂਲਤਾਂ ਉਹਨਾਂ ਨੂੰ ਦਿੱਤੀਆਂ ਜਾਣਗੀਆਂ ਜਿਹੜੇ ਨੌਜਵਾਨ ਤੁਹਾਡੇ ਕੋਲ ਆਉਣਗੇ?
ਇਹਦੇ 'ਚ ਵੇਖੋ ਜੀ, ਲੋਕਾਂ ਦੀਆਂ ਜਿੰਮਾਂ ਦੇ ਨਾਲੋਂ ਫੀਸ ਸਾਡੇ ਕੋਲ ਘੱਟ ਹੈਗੀ ਆ। ਜੇ ਲੋਕ 2000 ਵੀ ਲੈਂਦੇ ਨੇ, 3000 ਵੀ ਲੈਂਦੇ, ਇੱਥੋਂ ਤੱਕ ਆ ਕਿ ਸ਼ਹਿਰ ਦੇ ਵਿੱਚ ਜਿਹੜੀਆਂ ਜਿੰਮਾਂ ਨੇ ਉਹਨਾਂ ਦੇ ਵਿੱਚ 5-5000 ਰੁਪਈਆ ਲੈਂਦੇ ਨੇ। ਇਹ ਚਲੋ ਸਾਡੇ ਵੀਰ ਨੇ ਜਿੰਮ ਖੋਲ੍ਹੀ ਹੈ, ਇੱਥੇ ਸਾਰੇ ਅੰਮ੍ਰਿਤਸਰ ਤੋਂ ਘੱਟ ਜਿਹੜੇ ਰੁਪਈਏ ਲਏ ਜਾਂਦੇ ਨੇ, ਸਿਰਫ 1000 ਰੁਪਈਏ ਦੇ ਵਿੱਚ ਜਿਹੜੀ ਆ ਇੱਕ ਮਹੀਨੇ ਦੇ ਵਿੱਚ ਨੌਜਵਾਨਾਂ ਨੂੰ ਇੱਥੇ ਜਿੰਮ ਲਾਉਣ ਲਈ ਦਿੱਤੀ ਜਾਂਦੀ ਹੈ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਲਾਲ ਸਿੰਘ ਹੈ ਜੀ। ਮੈਂ ਪਿੰਡ ਗੁਰੂ ਕੀ ਵਡਾਲੀ ਦਾ ਰਹਿਣ ਵਾਲਾ ਹਾਂ। ਅਸੀਂ ਪਿੰਡ ਵਿੱਚ ਗਿੱਲ ਫਿਟਨੈਸ ਜਿਮ ਖੋਲ੍ਹਿਆ ਹੈ ਜੀ, ਜੋ ਕਿ ਸ਼ਹਿਰਾਂ ਵਿੱਚ ਜੋ ਵੀ ਮਸ਼ੀਨਾਂ ਬੱਚਿਆਂ ਨੂੰ ਬਹੁਤ ਸਾਰੇ ਪੈਸੇ ਲੈ ਕੇ ਤੇ ਫਿਰ ਜੁਆਇਨ ਹੁੰਦੀਆਂ ਹਨ, ਅਸੀਂ ਪਿੰਡ ਵਿੱਚ ਬਹੁਤ ਹੀ ਸਸਤੇ ਰੇਟਾਂ ਵਿੱਚ ਬਹੁਤ ਘੱਟ ਪੈਸੇ ਲੈ ਕੇ ਤੇ ਬੱਚਿਆਂ ਲਈ ਇੱਥੇ ਜਿਮ ਖੋਲ੍ਹਿਆ ਹੈ ਜੀ। ਇੱਥੇ ਬੈਂਚ ਪ੍ਰੈਸ, ਟ੍ਰੈਡਮਿਲ, ਸਾਰੀਆਂ ਪਿੰਡ ਵਿੱਚ ਸਾਰੀਆਂ ਸਹੂਲਤਾਂ ਅਸੀਂ ਪ੍ਰਦਾਨ ਕੀਤੀਆਂ ਹੈ ਜੀ। ਤੇ ਬਾਕੀ ਤੁਸੀਂ ਵੇਖੋ ਜੀ, ਇੱਥੇ ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਬੱਚਿਆਂ ਲਈ ਨਹੀਂ ਹੋਊਗੀ, ਜਿਹੜੀ ਸ਼ਹਿਰਾਂ ਵਿੱਚ ਮਿਲਦੀ ਹੈ। ਹਰ ਇੱਕ ਚੀਜ਼ ਹੈ ਜੀ ਇੱਥੇ ਪ੍ਰਦਾਨ ਕੀਤੀ ਹੈ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਮੁੰਡਿਆਂ ਨੂੰ?
ਇਹੀ ਨਸ਼ਿਆਂ ਤੋਂ ਹੀ ਕਿ ਨਸ਼ਿਆਂ ਤੋਂ ਬਚੋ ਜੀ ਤੇ ਜਿੰਮਾਂ ਜੁਆਇਨ ਕਰੋ।